ਕਿਉਂਕਿ ਕਰਮਚਾਰੀਆਂ ਨੂੰ ਇਹ ਏਰੀਅਰ ਸਾਲ ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ ਪੰਦਰਾਂ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤਾ ਜਾਵੇਗਾ। ਇਸ ਤਰ੍ਹਾਂ ਹੀ ਸਾਲ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ ਦਾ ਪੇ ਕਮਿਸ਼ਨ ਦਾ ਏਰੀਅਰ ਅਠਾਰਾਂ ਕਿਸ਼ਤਾਂ ਵਿੱਚ ਜੁਲਾਈ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ। ਦੋ ਹਜ਼ਾਰ ਵੀਹ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਨੌ ਕਿਸ਼ਤਾਂ ਦੇ ਵਿੱਚ ਜਨਵਰੀ ਦੋ ਹਜ਼ਾਰ ਅਠਾਈ ਤੋਂ ਜੋ ਪੇ ਕਮਿਸ਼ਨ ਦਾ ਏਰੀਅਰ ਸ਼ੁਰੂ ਕੀਤਾ ਜਾਵੇਗਾ। ਪਰ ਇਹ ਬੜੀ ਹਾਸੋਹੀਣ ਗੱਲ ਹੈ ਕਿ ਅਲੱਗ-ਅਲੱਗ ਉਮਰ ਦੇ ਵਿੱਚ ਅਲੱਗ-ਅਲੱਗ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮਾਂ ਵਿੱਚ ਵੰਡੀਆਂ ਪਾਤੀਆਂ ਸਨ ਸਰਕਾਰ ਨੇ। ਜੋ ਵਰਕਿੰਗ ਮੁਲਾਜ਼ਮ ਹਨ, ਉਹਨਾਂ ਲਈ, ਜੋ ਰੈਗੂਲਰ ਮੁਲਾਜ਼ਮ ਕੰਮ ਕਰਦੇ ਹਨ, ਉਹਨਾਂ ਵਾਸਤੇ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਡੀਏ ਸਮੇਤ ਬਾਰਾਂ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ ਅਤੇ ਮਾਰਚ ਦੋ ਹਜ਼ਾਰ ਸਤਾਈ ਤੱਕ ਦਿੱਤਾ ਜਾਵੇਗਾ। ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਤੱਕ, ਜੋ ਤੀਹ ਛੇ ਇੱਕੀ ਤੱਕ ਇਹ ਆਪਾਂ ਏਰੀਅਰ ਹੈ, ਇਹ ਚੌਵੀ ਕਿਸ਼ਤਾਂ ਵਿੱਚ ਅਪ੍ਰੈਲ ਦੋ ਹਜ਼ਾਰ ਸਤਾਈ ਤੋਂ ਮਾਰਚ ਦੋ ਹਜ਼ਾਰ ਉਨੱਤੀ ਤੱਕ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਜੀਤ ਕੌਰ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਹਲਕਾ ਭੁੱਚੋ ਮੰਡੀ, ਤੁਹਾਡੇ ਨਾਲ ਇੱਕ ਅੱਜ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ। ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਹੈ ਕਿ ਪਿੰਡਾਂ ਵਿੱਚ ਜੋ ਕੱਚੇ ਘਰ ਹੈ ਉਹਨਾਂ ਨੂੰ ਪੱਕੇ ਕਰਨ ਦਾ। ਜਿਹੜੇ ਘਰ ਬਿਲਕੁਲ ਕੱਚੇ ਹੈ ਜਾਂ ਮੀਂਹ ਦੇ ਕਾਰਨ ਡਿੱਗੇ ਹੋਏ ਹੈ, ਟੈਲ ਬੱਤਿਆਂ ਤੇ ਹੈ, ਇਹ ਸਕੀਮ ਉਹਨਾਂ ਲਈ ਹੈ। ਸੋ ਮੈਂ ਆਪਣੇ ਪੰਜਾਬ ਦੇ ਜਿਹੜੇ ਬਲਾਕ ਪ੍ਰਧਾਨ ਲਾਏ ਹੋਏ ਹੈ, ਪਿੰਡ ਪ੍ਰਧਾਨ ਲਾਏ ਹੋਏ ਹੈ, ਮੈਂ ਉਹਨਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਪਦੇ ਆਪਦੇ ਪਿੰਡਾਂ 'ਚ ਜਾ ਕੇ ਸਰਵੇ ਕਰੋ, ਉਹਨਾਂ ਦੀ ਇੱਕ ਲਿਸਟ ਬਣਾਓ ਕਿ ਕਿਹੜੇ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਦੀ ਆਪਾਂ ਇਹ ਆਰਥਿਕ ਸਹਾਇਤਾ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ਮਨਰੇਗਾ ਸੈਕਟਰੀ ਨੂੰ ਬੁਲਾ ਕੇ ਉਹਨਾਂ ਦਾ ਸਰਵੇ ਕਰਾਓ ਤੇ ਉਹਨਾਂ ਦੀ ਇੱਕ ਲਿਸਟ ਭੇਜੋ ਤਾਂ ਕਿ ਆਪਾਂ ਲੋੜਵੰਦ ਪਰਿਵਾਰਾਂ ਨੂੰ ਇਹ ਮਦਦ ਕਰਾ ਸਕੀਏ। ਇਹ ਚੀਜ਼ ਵੀ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਲੋੜਵੰਦ ਪਰਿਵਾਰ ਹੈ, ਇਹ ਸਹਾਇਤਾ ਸਿਰਫ ਉਹਨਾਂ ਨੂੰ ਹੀ ਮਿਲੂਗੀ ਜਿਹੜੇ ਇਸ ਦੇ ਯੋਗ ਨੇਗੇ। ਸੋ ਮੈਂ ਦੁਬਾਰਾ ਫਿਰ ਇਹੀ ਕਹਿੰਦੀ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਮੈਸੇਜ ਸਾਰੇ ਪਿੰਡਾਂ ਤੱਕ ਜਾਵੇ ਤੇ ਲੋੜਵੰਦ ਪਰਿਵਾਰਾਂ ਦੀ ਆਪਾਂ।
ਫੈਸਲਾ ਆਇਆ ਹੈ ਉਸ ਨੂੰ ਜਲਦ ਤੋਂ ਜਲਦ ਲਾਗੂ ਕਰੇ, ਏਸੀਪੀ ਸਕੀਮ ਬਹਾਲ ਕਰੇ, ਸੈਂਤੀ ਤਰ੍ਹਾਂ ਦੇ ਭੱਤੇ ਜੋ ਬੰਦ ਪਏ ਨੇ ਉਹਨਾਂ ਨੂੰ ਮੁੜ ਲਾਗੂ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਦਾ ਹੱਲ ਪੰਜਾਬ ਸਰਕਾਰ ਦੁਆਰਾ ਨਹੀਂ ਕੀਤਾ ਗਿਆ, ਜਲਦ ਤੋਂ ਜਲਦ ਕੀਤਾ ਜਾਵੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।